ਜੀ ਸਤਿ ਸ੍ਰੀ ਅਕਾਲ ਜੀ, ਹੋਰ ਕਿੱਦਾਂ? ਇੱਧਰ ਆ ਚੱਲਦਾ ਕੰਮ। ਫਾਲਟ ਕੱਢਣੇ ਬਈ ਸੌਖੇ ਕਿਤੇ, ਇੱਦਾਂ ਵੱਟਾਂ ਤੇ ਤੁਰਨਾ ਪੈਂਦਾ ਦੇਖ ਲਓ, ਖੱਤਿਆਂ 'ਚ ਤੁਰਨਾ ਪੈਂਦਾ ਆ। ਹੁਣ ਅਸੀਂ ਟਰਾਈ ਲਈ ਸੀ ਤੇ ਇੱਥੇ ਪਿਆ ਪਟਾਕਾ, ਤੇ ਹੁਣ ਅਸੀਂ ਦੇਖਣ ਆਏ ਆ ਤਾਂ ਉਹ ਪਿਆ ਹੀ ਟਾਹਣਾ ਫਸਿਆ ਹੋਇਆ ਤਾਰਾਂ ਦੇ ਵਿੱਚ। ਇਹੀ ਆ ਨਾ।
ਰੱਸੀ ਮਾਰੀਏ, ਘੁਮਾ ਕੇ ਲਿਆ।
ਹਾਂ,
ਹਾਂਜੀ ਹਾਂਜੀ।
ਲਓ ਜੀ, ਫਾਲਟ ਹੋ ਗਿਆ ਸਾਡਾ ਕਲੀਅਰ, ਤਾਂ ਮੋਟਰ ਆਪਾਂ ਦਿੱਤੀ ਚਲਾ। ਆਹ ਦੇਖ ਲਓ, ਚਲਾ ਵੀ ਨਹੀਂ ਹਜੇ ਭਰਿਆ, ਦੇਖ ਲਓ। ਪਰ ਦੋ ਢਾਈ ਘੰਟੇ ਲੱਗ ਗਏ ਸਾਨੂੰ ਫੀਡਰ ਚਲਾਉਂਦਿਆਂ ਨੂੰ, ਇੱਥੇ ਟਾਹਣੀ ਫਸੀ ਸੀ। ਕਿਸਾਨ ਵੀਰਾਂ ਨੂੰ ਅਪੀਲ ਆ ਵੀ ਜੇ ਕਿਤੇ ਆਵਾਜ਼ ਆਉਂਦੀ ਹੁੰਦੀ ਪਟਾਕੇ ਪਟੂਕੇ ਦੀ ਤੇ ਵੀਰ ਮੇਰਾ ਦੱਸ ਦਿਆ ਕਰੋ, ਉੱਗੀ ਤੇ ਚੂਹਟ ਵਾਲੇ ਵੀਰ, ਠੀਕ ਆ ਭਰਾ ਮੇਰਾ ਯਾਰ, ਆਵਾਜ਼ ਦੱਸ ਦਿਆ ਕਰੋ। ਬੰਦ ਕਰਤੀ ਆ ਹੈਂ, ਸਾਰੀ ਚਲਾਉਣੀ? ਲਓ ਜੀ, ਇਕੱਠੀ ਚੱਲਣੀ ਕਹਿੰਦੇ। ਹੁਣ ਅਸੀਂ ਤਾਂ ਕਿਹਾ ਪਾਣੀ ਪੀ ਲਾਂਗੇ, ਪਰ ਨਹੀਂ, ਉਹ ਕਹਿੰਦੇ ਇਕੱਠੀ ਚਲਾਉਣੀ ਆ। ਥੋੜ੍ਹਾ ਜਿਹਾ ਏਰੀਆ ਸਾਡਾ ਰਹਿੰਦਾ ਆ, ਅਸੀਂ ਕਿਹਾ ਜੇਈ ਸਾਹਿਬ ਕਹਿੰਦੇ ਉਹ ਵੀ ਇਕੱਠਾ ਹੀ ਚਲਾਉਣਾ ਆ। ਤੇ ਠੀਕ ਆ, ਧੰਨਵਾਦ।